Saif Ali Khan ਤੇ ਇੱਕ ਜਾਨਲੇਵਾ ਹਮਲਾ ਹੋਇਆ ਸੀ, ਉਸ ਖਬਰ ਦੇ ਨਾਲ ਜੁੜੀ ਹੋਈ ਇੱਕ ਵੱਡੀ ਅਪਡੇਟ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ। ਜਿਸ ਵਿਅਕਤੀ ਨੇ ਹਮਲਾ ਕੀਤਾ ਹੈ, ਉਸ ਦੀਆਂ ਪਹਿਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਉਸੇ ਮਲਟੀ ਸਟੋਰੀ ਜੋ ਕਿ ਬਿਲਡਿੰਗ ਹੈ, ਜਿਸ ਦੇ ਬਾਰ੍ਹਵੇਂ ਫਲੋਰ ਦੇ ਉੱਤੇ Saif Ali Khan ਦੇ ਉੱਤੇ ਹਮਲਾ ਕੀਤਾ ਗਿਆ ਸੀ, ਤਾਂ ਜੋ ਹਮਲਾਵਰ ਹੈ ਪੌੜੀਆਂ ਉਤਰਦਾ ਹੋਇਆ ਦਿਖਾਈ ਦੇ ਰਿਹਾ। ਸਿੱਧਾ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਉਸ ਬਿਲਡਿੰਗ ਦੀਆਂ ਵੀ ਔਰ ਬਿਲਡਿੰਗ ਦੇ ਵਿੱਚ ਜੋ ਹਮਲਾਵਰ ਹੈ ਉਸ ਦੀਆਂ ਵੀ ਤਸਵੀਰਾਂ ਦਿਖਾ ਦਿੰਦੇ ਆ, ਜਿਸ ਨੇ Saif Ali Khan ਤੇ ਇੱਕ ਤੋਂ ਬਾਅਦ ਇੱਕ ਕਰੀਬ ਛੇ ਵਾਰ ਕੀਤੇ ਚਾਕੂ ਦੇ ਨਾਲ। ਤੇ ਚਾਕੂ ਦਾ ਇੱਕ ਨੁਕੀਲੀ ਚੀਜ਼ ਜੋ ਅੱਗੇ ਵਾਲੀ ਹੁੰਦੀ ਹੈ, ਉਹ ਉਹਨਾਂ ਦੀ ਸਪਾਈਨਲ ਏਰੀਆ ਦੇ ਵਿੱਚ ਹੀ ਟੁੱਟ ਗਈ ਸੀ। ਕਰੀਬ ਢਾਈ ਇੰਚ ਦਾ ਢਾਈ ਇੰਚ ਦਾ ਇੱਕ ਲੋਹੇ ਦਾ ਟੁਕੜਾ ਰੀੜ੍ਹ ਦੀ ਹੱਡੀ ਦੇ ਵਿੱਚ ਹੀ ਟੁੱਟ ਗਿਆ ਸੀ। ਆਪਰੇਸ਼ਨ ਕੀਤਾ ਗਿਆ, ਸਰਜਰੀ ਕੀਤੀ ਗਈ। ਨਾ ਸਿਰਫ ਸਰਜਰੀ ਕੀਤੀ ਗਈ, ਕਈ ਏਰੀਆਜ਼ ਦੀ ਪਲਾਸਟਿਕ ਸਰਜਰੀ ਵੀ ਕੀਤੀ ਗਈ ਹੈ। ਉਸ ਤੋਂ ਬਾਅਦ ਉਸ ਟੁਕੜੇ ਨੂੰ ਬਾਹਰ ਕੱਢਿਆ ਗਿਆ। ਫਿਲਹਾਲ ਜੋ ਡਾਕਟਰ ਨੇ ਉਹ ਦੱਸ ਰਹੇ ਨੇ ਕਿ Saif Ali Khan ਦੀ ਹੁਣ ਜੋ ਜਾਨ ਹੈ ਉਹ ਖਤਰੇ ਦੇ ਵਿੱਚੋਂ ਬਾਹਰ ਹੈ, ਲੇਕਿਨ ਹਲੇ ਵੀ ਉਹਨਾਂ ਨੂੰ ਪੂਰੇ ਤਰੀਕੇ ਦੇ ਨਾਲ ਠੀਕ ਹੋਣ ਦੇ ਵਿੱਚ ਲੰਬਾ ਸਮਾਂ ਲੱਗ ਸਕਦਾ ਹੈ। ਕੁਝ ਦਿਨਾਂ ਦੇ ਬਾਅਦ ਉਹਨਾਂ ਨੂੰ ਨਾਰਮਲ ਵਾਰਡ ਦੇ ਵਿੱਚ ਸ਼ਿਫਟ ਕੀਤਾ ਜਾਵੇਗਾ। ਫਿਲਹਾਲ ਆਪਰੇਸ਼ਨ ਆ ਸਕਸੈਸਫੁਲ ਰਿਹਾ ਤੇ ਉਹਨਾਂ ਨੂੰ ਆਈਸੀਯੂ ਦੇ ਵਿੱਚ ਭਰਤੀ ਕੀਤਾ ਗਿਆ ਹੈ। ਜੋ ਡਾਕਟਰਸ ਨੇ ਲੀਲਾਵਤੀ ਹਸਪੀਟਲ ਦੇ ਸਿਹਤ ਦੇ ਉੱਤੇ ਨਿਗਰਾਨੀ ਰੱਖ ਰਹੇ ਨੇ। ਲੇਕਿਨ ਤੁਹਾਨੂੰ ਦੁਬਾਰਾ ਇੱਕ ਵਾਰ ਸਿਰਫ ਉਹ ਤਸਵੀਰਾਂ ਦਿਖਾ ਦਿੰਦੇ ਆ, ਉਸ ਆਰੋਪੀ ਦੀਆਂ ਤਸਵੀਰਾਂ ਦਿਖਾ ਦਿੰਦੇ ਆ ਜਿਸ ਦੇ ਉੱਤੇ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਇਹ ਉਹੀ ਪਰਸਨ ਹੈ ਉਸ ਅਪਾਰਟਮੈਂਟ ਦਾ, ਫੋਰਚੂਨ ਹਾਈਟਸ ਦਾ, ਇਹ ਉਹੀ ਵਿਅਕਤੀ ਹੈ ਜਿਸ ਨੇ Saif Ali Khan ਦੇ ਉੱਤੇ ਹਮਲਾ ਕੀਤਾ ਸੀ। ਤਾਂ ਗੌਰ ਦੇ ਨਾਲ ਦੇਖ ਲਓ ਇਹ ਤਸਵੀਰਾਂ ਨੂੰ, ਕਿਸ ਤਰੀਕੇ ਦੇ ਨਾਲ ਬੜੇ ਆਰਾਮ ਨਾਲ ਪੌੜੀਆਂ ਦੇ ਵਿੱਚੋਂ ਉਤਰਦਾ ਆ ਰਿਹਾ ਹੈ। ਔਰ ਸਮਾਂ ਵੀ ਸਾਢੇ ਬਾਰਾਂ ਦਾ ਹੋ ਚੁੱਕਿਆ ਹੈ, ਮਾਫ ਕਰੋ, ਦੋ ਵੱਜ ਕੇ ਪੈਂਤੀ ਮਿੰਟ ਹੋਣ ਵਾਲੇ ਨੇ। ਢਾਈ ਵਜੇ ਦੇ ਕਰੀਬ ਹਮਲਾ ਹੋਇਆ ਸੀ ਔਰ ਪੰਜ ਮਿੰਟ ਦੇ ਅੰਦਰ ਅੰਦਰ ਇਹ ਜੋ ਆਰੋਪੀ ਹੈ, ਜੋ ਹਮਲਾਵਰ ਹੈ, ਕਿਸ ਤਰੀਕੇ ਦੇ ਨਾਲ ਜੋ ਅਪਾਰਟਮੈਂਟ ਹੈ, ਤੁਹਾਨੂੰ ਦੱਸ ਦਿੰਦੇ ਕਿ ਬਾਂਦਰਾ ਏਰੀਆ ਦੇ ਵਿੱਚ ਇੱਕ ਖਾਰ ਏਰੀਆ ਹੈ, ਉਸ ਦੇ ਵਿੱਚ ਫੋਰਚੂਨ ਹਾਈਟਸ ਦੀ ਮਲਟੀ ਸਟੋਰੀ ਜੋ ਆਪਣੀ ਇੱਕ ਬਿਲਡਿੰਗ ਹੈ, ਉਸ ਦੇ ਬਾਰ੍ਹਵੇਂ ਫਲੋਰ ਦੇ ਉੱਤੇ ਰਹਿੰਦੇ ਨੇ ਔਰ ਅੱਠਵੇਂ ਫਲੋਰ ਦੇ ਉੱਤੇ ਸਾਰਾ ਅਲੀ ਖਾਨ, ਉਹਨਾਂ ਦੇ ਹੋਰ ਜੋ ਬੱਚੇ ਨੇ ਉਹ ਰਹਿੰਦੇ ਨੇ। ਤੇ ਲੇਕਿਨ ਆਪ ਉਸ ਬਾਰ੍ਹਵੇਂ ਫਲੋਰ ਤੇ ਰਹਿੰਦੇ ਨੇ ਜਿੱਥੇ ਅਟੈਕ ਹੋਇਆ ਸੀ। ਤੇ ਤੁਹਾਨੂੰ ਨਾਲ ਦੋ ਤਸਵੀਰਾਂ ਦਿਖਾ ਰਹੇ ਹਾਂ। ਹੁਣ ਆਹ ਪਹਿਲੀ ਤਸਵੀਰ ਇਹ ਵੀ ਤੁਸੀਂ ਦੇਖ ਲਓ, ਹਮਲੇ ਤੋਂ ਤੁਰੰਤ ਬਾਅਦ ਦੀ ਹੈ। ਇਹ ਸਮਾਂ ਕਰੀਬ ਢਾਈ ਵਜੇ ਦਾ ਸੀਗਾ, ਢਾਈ ਵੱਜ ਚੁੱਕੇ ਸੀ ਜਦੋਂ ਹਸਪੀਟਲ ਲਿਜਾਇਆ ਗਿਆ ਸੀ ਲੀਲਾਵਤੀ ਹਸਪੀਟਲ ਦੇ ਵਿੱਚ। ਤਾਂ ਤੁਸੀਂ ਪਰਿਵਾਰਕ ਮੈਂਬਰ ਦੇਖ ਸਕਦੇ ਹੋ, ਕਰੀਨਾ ਕਪੂਰ ਵੀ ਉੱਥੇ ਮੌਕੇ ਤੇ ਮੌਜੂਦ ਨੇ, ਹੋਰ ਪਰਿਵਾਰਕ ਮੈਂਬਰ ਵੀ ਨੇ। ਲੇਕਿਨ ਵੱਡਾ ਸਵਾਲ, ਆਟੋ ਰਿਕਸ਼ਾ ਦੇ ਵਿੱਚ ਲਿਜਾਇਆ ਗਿਆ, ਆਟੋ ਰਿਕਸ਼ਾ ਦੇ ਵਿੱਚ ਕਿਉਂ ਲਿਜਾਇਆ ਗਿਆ? ਕਿ ਘਰ ਦੇ ਵਿੱਚ ਕੋਈ ਗੱਡੀ ਨਹੀਂ ਸੀ? ਸਵਾਲ ਕਈ ਖੜੇ ਹੋ ਰਹੇ ਨੇ ਔਰ ਸਵਾਲਾਂ ਦੇ ਜਵਾਬ ਵੀ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਸਵਾਲ ਪੈਦਾ ਹੋ ਰਹੇ ਨੇ, ਉਸੇ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਜਵਾਬ ਵੀ ਦਿੱਤੇ ਜਾ ਰਹੇ ਨੇ। ਕੁਝ ਲੋਕ ਇਹ ਸਵਾਲ ਕਰ ਰਹੇ ਸੀ ਕਿ ਗੱਡੀ ਦੇ ਵਿੱਚ ਕਿਉਂ ਨਹੀਂ ਲਿਜਾਇਆ ਗਿਆ, ਆਟੋ ਵਿੱਚ ਹੀ ਕਿਉਂ ਲਿਜਾਇਆ ਗਿਆ? ਤਾਂ ਇਸ ਦੇ ਜਵਾਬ ਦੇ ਵਿੱਚ ਸੋਸ਼ਲ ਮੀਡੀਆ ਤੇ ਕਈ ਜਵਾਬ ਮਿਲ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਹੈ ਕਿ ਗੱਡੀਆਂ ਕਈ ਸੀ, ਲੇਕਿਨ ਉਹ ਗੱਡੀਆਂ ਆਟੋਮੈਟਿਕ ਸੀ ਔਰ ਪਰਿਵਾਰਕ ਮੈਂਬਰਾਂ ਨੂੰ ਉਹ ਆਟੋਮੈਟਿਕ ਗੱਡੀਆਂ ਨਹੀਂ ਚਲਾਉਣੀਆਂ ਆਉਂਦੀਆਂ ਸੀ। ਇਸ ਕਰਕੇ ਮੌਕੇ ਦੇ ਉੱਤੇ ਆਟੋ ਰਿਕਸ਼ਾ ਨੂੰ ਬੁਲਾਇਆ ਗਿਆ ਔਰ ਆਟੋ ਰਿਕਸ਼ਾ ਦੇ ਵਿੱਚ ਹੀ ਪਾ ਕੇ ਹਸਪੀਟਲ ਲਿਜਾਇਆ ਗਿਆ ਸੀ।
ਤਾਂ ਦੋ ਤਸਵੀਰਾਂ, ਘਟਨਾ ਤੋਂ ਤੁਰੰਤ ਬਾਅਦ ਦੀ ਤਸਵੀਰ ਹੈ ਔਰ ਦੂਸਰੀ ਤਸਵੀਰ ਸਵੇਰ ਵੇਲੇ ਦੀ ਹੈ, ਕਰੀਬ ਦੁਪਹਿਰ ਦੇ ਸਮੇਂ ਦੀ ਉਹ ਤਸਵੀਰ ਹੈ, ਜਦੋਂ ਪੈ ਦੇਖੋ ਰਾਤ ਸਮੇਂ ਕਿਸ ਤਰੀਕੇ ਨਾਲ ਹਸਪੀਟਲ ਲਿਜਾਇਆ ਗਿਆ ਔਰ ਸਵੇਰੇ ਫਿਰ ਉਸ ਤੋਂ ਬਾਅਦ ਪਰਿਵਾਰਕ ਮੈਂਬਰ ਹੌਲੀ-ਹੌਲੀ ਹਸਪੀਟਲ ਪਹੁੰਚਣਾ ਸ਼ੁਰੂ ਹੋ ਜਾਂਦੇ ਨੇ, ਹਸਪੀਟਲ ਆਉਂਦੇ ਨੇ, ਫਿਰ ਘਰੇ ਜਾਂਦੇ ਨੇ, ਫਿਰ ਵਾਪਸ ਆਉਂਦੇ ਨੇ ਔਰ ਆਉਣ ਆਉਣ ਜਾਣ ਦਾ ਦੌਰ ਲੱਗਿਆ ਰਹਿੰਦਾ ਹੈ। ਔਰ ਇਹ ਤਸਵੀਰਾਂ ਤੁਸੀਂ ਇਸ ਵਕਤ ਅਸੀਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ ਜੋ ਕਿ ਸਵਾਲਾਂ ਦੇ ਘੇਰੇ ਦੇ ਵਿੱਚ ਨੇ ਕਿ ਆਖਿਰਕਾਰ ਆਟੋ ਰਿਕਸ਼ਾ ਦੇ ਵਿੱਚ ਹੀ ਕਿਉਂ ਲਿਜਾਇਆ ਗਿਆ। ਔਰ ਇਹ ਦੇਖੋ, ਸਿਕਿਉਰਿਟੀ ਦੇ ਵਿੱਚ ਇੱਕ ਵੱਡਾ ਲੈਪਸ ਮੰਨਿਆ ਜਾਂਦਾ ਹੈ, ਕਿਉਂਕਿ ਦੇਖੋ ਜੇਕਰ ਅਸੀਂ ਆਮ ਇਨਸਾਨ ਹੀ ਕਿਸੇ ਗੇਟਡ ਸੁਸਾਇਟੀ ਦੇ ਵਿੱਚ ਰਹਿੰਦੇ ਹਾਂ, ਉਸੇ ਦੇ ਵਿੱਚ ਜਾਣਾ ਮੁਸ਼ਕਿਲ ਹੁੰਦਾ ਹੈ। ਅਗਰ ਤੁਸੀਂ ਕਿਸੇ ਨੂੰ ਮਿਲਣ ਜਾਣਾ ਤਾਂ ਤੁਹਾਡੇ ਕੋਲੋਂ ਕਈ ਤਰੀਕੇ ਦੇ ਸਵਾਲ ਜਵਾਬ ਕੀਤੇ ਜਾਂਦੇ ਨੇ, ਫੋਨ ਕਰਵਾਇਆ ਜਾਂਦਾ ਹੈ ਉਸ ਓਨਰ ਤੋਂ ਜਿਨ੍ਹਾਂ ਦੇ ਘਰ ਤੁਸੀਂ ਜਾਣਾ ਹੈ, ਮੇਲ ਮੰਗਵਾਈ ਜਾਂਦੀ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸਾਰਾ ਕੁਝ ਦੇਖ ਰੇਖ ਕਰਕੇ ਫੇਰ ਹੀ ਅੱਗੇ ਭੇਜਿਆ ਜਾਂਦਾ। ਲੇਕਿਨ ਇੱਕ high profile case, Saif Ali Khan ਕੋਈ ਉਹ ਐਕਟਰ ਨਹੀਂ ਹੈ ਜੋ ਕਿ ਅੱਜ ਦੇ ਦੌਰ ਦੇ ਵਿੱਚ ਉੱਠੇ ਔਰ ਅੱਜ ਦੇ ਦੌਰ ਦੇ ਵਿੱਚ ਹੀ ਸਮਾਪਤ ਹੋਣ ਵਾਲੀ ਗੱਲ ਹੈ। ਇਹ ਜੱਦੀ ਪੁਸ਼ਤੀ ਅਮੀਰ ਘਰਾਣੇ ਦੇ ਨਾਲ ਸੰਬੰਧਿਤ ਰੱਖਦੇ ਨੇ ਤੇ ਉਸ ਤੋਂ ਬਾਅਦ ਚੰਗਾ ਖਾਸਾ ਇਹਨਾਂ ਨੇ ਕਰੀਅਰ ਵੀ ਫਿਲਮੀ ਜਗਤ ਦੇ ਵਿੱਚ ਬਣਾਇਆ ਵਾ ਤੇ ਇਸ ਤਰੀਕੇ ਦੇ ਨਾਲ ਹਾਈ ਪ੍ਰੋਫਾਈਲ ਐਕਟਰ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਸਿਕਿਉਰਿਟੀ ਲੈਪਸ ਹੋ ਸਕਦਾ ਹੈ? ਆਖਿਰਕਾਰ ਇਹ ਇੱਕ ਵਿਅਕਤੀ ਆਇਆ ਕਿਵੇਂ? ਦੱਸਿਆ ਜਾ ਰਿਹਾ ਕਿ ਚੋਰ ਸੀਗਾ। ਚੋਰ Saif Ali Khan ਦਾ ਜੋ ਬੱਚਾ ਵਾ ਤੈਮੂਰ, ਉਸ ਦੇ ਕਮਰੇ ਦੇ ਵਿੱਚ ਗਿਆ ਸੀਗਾ। ਮੌਕੇ ਦੇ ਉੱਤੇ ਨੈਨੀ ਉੱਥੇ ਇੱਕ ਹੁੰਦੀ ਹੈ ਜਿਹੜੀ ਕਿ ਬੱਚਿਆਂ ਦੀ ਟੇਕ ਟੇਕਰ ਹੁੰਦੀ ਹੈ, ਟੇਕ ਕੇਅਰ ਕਰ ਰਹੀ ਹੁੰਦੀ ਹੈ, ਤਾਂ ਰਾਤ ਨੂੰ ਉਹ ਦੇਖਦੀ ਹੈ, ਪਹਿਲਾਂ ਉਸ ਨੂੰ ਪਰਛਾਵਾਂ ਦਿਖਾਈ ਦਿੰਦਾ ਹੈ ਉਸ ਵਿਅਕਤੀ ਦਾ, ਉਸ ਨੂੰ ਲੱਗਦਾ ਹੈ ਕਿ ਸ਼ਾਇਦ ਇਹ ਕਰੀਨਾ ਕਪੂਰ ਉਹ ਹੋ ਸਕਦੀ ਹੈ। ਲੇਕਿਨ ਬਾਅਦ ਵਿੱਚ ਜਦੋਂ ਸਾਰਾ ਭੇਤ ਖੁੱਲਦਾ ਹੈ, ਜਦੋਂ ਹਮਲਾਵਰ ਕੋਲ ਆਉਂਦਾ ਹੈ, ਤਾਂ ਉਸ ਲੇਡੀ ਦੇ ਉੱਤੇ ਪਹਿਲਾਂ ਤਾਂ ਹਮਲਾ ਕਰਦਾ ਹੈ, ਚਾਕੂ ਦੀ ਨੋਕ ਦੇ ਉੱਤੇ ਆਪਣੇ ਆਪ ਨੂੰ ਖੜਾ ਲੈਂਦਾ ਹੈ, ਤਾਂ ਥੋੜੀ ਜੀ ਆਵਾਜ਼ ਜੋ ਹੁੰਦੀ ਹੈ ਤਾਂ ਉਹ ਦੂਸਰੀ ਇੱਕ ਮੇਡ ਤੱਕ ਪਹੁੰਚ ਜਾਂਦੀ ਹੈ, ਤਾਂ ਉਹ ਵੀ ਮੌਕੇ ਦੇ ਉੱਤੇ ਪਹੁੰਚ ਜਾਂਦੀ ਹੈ। ਤੇ ਕੁਝ ਹੀ ਦੇਰ ਦੇ ਬਾਅਦ ਜਦੋਂ ਚੀਕਾਂ ਵੱਜਦੀਆਂ ਨੇ ਕਿ ਕੋਈ ਜਦ ਹਮਲਾ ਕਰ ਦਿੰਦਾ ਹੈ, ਤਾਂ ਜੋ ਮੇਡਸ ਹੁੰਦੀਆਂ ਨੇ, ਟੇਕ ਕੇਅਰ ਕਰਦੀਆਂ ਹੁੰਦੀਆਂ ਨੇ ਘਰ ਦੀਆਂ ਔਰ ਬੱਚੇ ਦੀਆਂ, ਤਾਂ ਰੌਲਾ ਪਾਣਾ ਸ਼ੁਰੂ ਕਰ ਦਿੰਦੀਆਂ ਨੇ। ਕੁਝ ਹੀ ਮਿੰਟਾਂ ਦੇ ਵਿੱਚ Saif Ali Khan ਵੀ ਮੌਕੇ ਦੇ ਉੱਤੇ ਆ ਜਾਂਦੇ ਨੇ ਔਰ Saif Ali Khan ਪਹਿਲਾਂ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ, ਸਭ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਨੇ, ਲੇਕਿਨ ਇਸੇ ਦਰਮਿਆਨ Saif Ali Khan ਔਰ ਜੋ ਹਮਲਾਵਰ ਹੈ ਦੋਨਾਂ ਦੇ ਵਿੱਚ ਭਿੜੰਤ ਹੋ ਜਾਂਦੀ ਹੈ ਔਰ ਇੱਕ ਤੋਂ ਬਾਅਦ ਇੱਕ ਛੇ ਚਾਕੂਆਂ ਦੇ ਨਾਲ, ਤਿੱਖੀ ਨੋਕੀਲੀਆਂ ਚੀਜ਼ਾਂ ਦੇ ਨਾਲ Saif Ali Khan ਤੇ ਹਮਲਾ ਕਰ ਦਿੰਦਾ। Saif Ali Khan ਦੀ ਬਾਂਹ ਦੇ ਵਿੱਚ ਵੀ ਸੱਟ ਲੱਗੀ ਹੈ, ਹੱਥ ਵਿੱਚ ਵੀ ਉਹਦੇ ਚਾਕੂ ਦੇ ਨਿਸ਼ਾਨ ਨੇ, ਗਰਦਨ ਗਰਦਨ ਦੇ ਉੱਤੇ ਵੀ ਔਰ ਰੀੜ੍ਹ ਦੀ ਹੱਡੀ ਦੇ ਵਿੱਚ ਵੀ। ਰੀੜ੍ਹ ਦੀ ਹੱਡੀ ਦਾ ਤਾਂ ਇਹ ਆਲਮ ਹੈ ਕਿ ਬੁਰੀ ਤਰੀਕੇ ਦੇ ਨਾਲ ਇੰਜਰੀ ਹੋ ਗਈ ਹੈ। ਕਰੀਬ ਢਾਈ ਇੰਚ ਦਾ ਇੱਕ ਲੋਹੇ ਦਾ ਟੁਕੜਾ ਉਹਨਾਂ ਦੀ ਹੱਡੀ ਦੇ ਵਿੱਚ ਫਸ ਗਿਆ ਸੀ, ਜਿਸ ਨੂੰ ਆਪਰੇਸ਼ਨ ਤੋਂ ਬਾਅਦ ਬਾਹਰ ਕੱਢਿਆ ਗਿਆ ਵਾ ਤੇ ਉਸ ਤੋਂ ਬਾਅਦ ਆਪਰੇਸ਼ਨ ਤੋਂ ਬਾਅਦ ਫਿਲਹਾਲ ਆਈਸੀਯੂ ਦੇ ਵਿੱਚ ਰੱਖਿਆ ਗਿਆ ਵਾ Saif Ali Khan ਨੂੰ ਤੇ ਦੱਸਿਆ ਜਾ ਰਿਹਾ ਕਿ ਦੋ ਤੋਂ ਤਿੰਨ ਦਿਨਾਂ ਦੇ ਬਾਅਦ ਉਹਨਾਂ ਨੂੰ ਨਾਰਮਲ ਵਾਰਡ ਦੇ ਵਿੱਚ ਸ਼ਿਫਟ ਕੀਤਾ ਜਾ ਸਕਦਾ, ਲੇਕਿਨ ਉਸ ਤੋਂ ਬਾਅਦ ਹਫਤੇ ਦੇ ਵਿੱਚ ਘਰ ਜਾ ਸਕਦੇ ਨੇ, ਲੇਕਿਨ ਘਰੇ ਵੀ ਉਹਨਾਂ ਨੂੰ ਪੂਰੇ ਤਰੀਕੇ ਦੇ ਨਾਲ ਮੈਡੀਕਲ ਨਿਗਰਾਨੀ ਦੇ ਵਿੱਚ ਹੀ ਰੱਖਿਆ ਜਾਵੇਗਾ। ਤਾਂ ਇਸ ਵੇਲੇ ਦੀ ਵੱਡੀ ਖਬਰ ਇਹੀ ਹੈ, ਵੱਡਾ ਅਪਡੇਟ ਇਹੀ ਹੈ ਕਿ ਬਾਲੀਵੁੱਡ ਐਕਟਰ Saif Ali Khan ਤੇ ਹਮਲਾ ਕਰਨ ਵਾਲਾ ਜੋ ਸੰਦਿਗਧ ਵਿਅਕਤੀ ਹੈ, ਉਹਦੀ ਪਹਿਲੀ ਤਸਵੀਰ ਸਾਹਮਣੇ ਆ ਗਈ ਹੈ ਔਰ ਤੁਸੀਂ ਦੇਖ ਵੀ ਸਕੋਗੇ ਕਿ ਕਿਸ ਤਰੀਕੇ ਦੇ ਨਾਲ ਪੌੜੀਆਂ ਦੇ ਵਿੱਚੋਂ ਥੱਲੇ ਉਤਰਦਾ ਇਹ ਵਿਅਕਤੀ ਨਜ਼ਰ ਆ ਰਿਹਾ ਹੈ। ਰਾਤ ਕਰੀਬ ਢਾਈ ਵਜੇ ਇਹ ਛਠੇ ਫਲੋਰ ਤੋਂ ਨੀਚੇ ਉਤਰਦਾ ਆ ਰਿਹਾ। ਵਿੱਚ ਵਿੱਚ ਤੁਸੀਂ ਤਸਵੀਰਾਂ 'ਚ ਦੇਖੋਗੇ ਵੀ ਕਿ ਜਦੋਂ ਇਹ ਪੌੜੀਆਂ 'ਚੋਂ ਥੱਲੇ ਉਤਰ ਰਿਹਾ ਹੈ ਤਾਂ ਇਹ ਸੀਸੀਟੀਵੀ ਕੈਮਰੇ ਵੱਲ ਦੇਖ ਰਿਹਾ। ਪਹਿਲਾਂ ਤਾਂ ਉਹਦਾ ਚਿਹਰਾ ਥੱਲੇ ਨੂੰ ਸੀ, ਲੇਕਿਨ ਉਸ ਵੇਲੇ ਇਹਦਾ ਚਿਹਰਾ ਪੂਰੀ ਤਰੀਕੇ ਦੇ ਨਾਲ ਕੈਮਰੇ ਦੇ ਵਿੱਚ ਵੀਡੀਓ 'ਚ ਰਿਕਾਰਡ ਹੋ ਜਾਂਦਾ ਹੈ ਜਦੋਂ ਸੀਸੀਟੀਵੀ ਨੂੰ ਆਪਣੇ ਵੱਲ ਦੇਖਦਾ ਹੈ। ਤਾਂ ਮੁੰਬਈ ਪੁਲਿਸ ਦੇ ਡੀਸੀਪੀ ਗੋਦਾਮ ਦੀਕਸ਼ਿਤ ਨੇ ਦੱਸਿਆ ਹੈ ਕਿ ਹਮਲਾਵਰ ਸੀਡੀਆ ਦੇ ਅਪਾਰਟਮੈਂਟ 'ਚ ਦਾਖਲ ਹੋਇਆ ਸੀ, ਸੀਡੀਆ ਰਾਹੀਂ ਔਰ ਪੌੜੀਆਂ ਦੇ ਰਾਹੀਂ ਹੀ ਉਹ ਬਾਹਰ ਭੱਜਿਆ ਵਾ। ਐਕਟਰ ਦੇ ਘਰ ਦੇ ਵਿੱਚ ਦਾਖਲ ਹੋ ਕੇ ਚਾਕੂ ਦੇ ਨਾਲ ਹਮਲਾ ਕੀਤਾ ਔਰ ਬਾਰ੍ਹਵੇਂ ਫਲੋਰ ਤੇ ਹਮਲਾ ਕੀਤਾ ਗਿਆ ਬੁੱਧਵਾਰ ਦੇਰ ਰਾਤ, ਯਾਨੀ ਵੀਰਵਾਰ ਦੀ ਤੜਕਸਾਰ ਤੁਸੀਂ ਕਹਿ ਸਕਦੇ ਹੋ, ਔਰ ਕਰੀਬ ਢਾਈ ਵਜੇ ਦਾ ਸਮਾਂ ਸੀ। ਤਸਵੀਰਾਂ ਵੀ ਜਿਹੜੀਆਂ ਪੌੜੀਆਂ ਦੇ ਵਿੱਚ ਨੇ, ਤਾਂ ਦੋ ਵੱਜ ਕੇ ਚੌਂਤੀ ਮਿੰਟ ਤੇ ਪਚਵੰਜਾ ਸਕਿੰਟ ਦੀਆਂ ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ। ਢਾਈ ਵਜੇ ਹਮਲਾ ਕਰਦਾ ਔਰ ਪੰਜ ਮਿੰਟ ਬਾਅਦ ਹੀ ਪੌੜੀਆਂ ਦੇ ਰਾਹੀਂ ਹੀ ਉਹ ਥੱਲੇ ਉਤਰਦਾ ਤੇ ਜੋ ਸੀਸੀਟੀਵੀ ਰਿਕਾਰਡ ਹੋਈ ਹੈ, ਇਹ ਕਰੀਬ ਛੇਵੇਂ ਤੋਂ ਅੱਠਵੇਂ ਫਲੋਰ ਦੇ ਵਿੱਚ ਦੀ ਦੱਸੀ ਜਾ ਰਹੀ ਹੈ। ਇਸ ਦਰਮਿਆਨ ਇਸ ਹਮਲੇ ਦੇ ਵਿੱਚ ਜੋ Saif Ali Khan ਨੇ, ਉਹਨਾਂ ਦੇ ਗਲੇ ਦੇ ਵਿੱਚ, ਪਿੱਠ ਦੇ ਵਿੱਚ, ਹੱਥ ਵਿੱਚ, ਸਿਰ ਸਮੇਤ ਛੇ ਜਗ੍ਹਾ ਤੇ ਹਮਲਾ ਕੀਤਾ ਗਿਆ, ਛੇ ਜਗ੍ਹਾ ਤੇ ਗਹਿਰੇ ਜ਼ਖਮ ਨੇ। Saif Ali Khan ਨੂੰ ਦੇਰ ਰਾਤ ਹੀ ਨਾਲ ਦੀ ਨਾਲ ਹੀ ਲੀਲਾਵਤੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਸੀ, ਆਟੋ ਰਿਕਸ਼ਾ 'ਚ ਲਿਜਾਇਆ ਗਿਆ। ਲੀਲਾਵਤੀ ਹਸਪਤਾਲ ਦੇ ਜੋ ਡਾਕਟਰ ਨੇ ਨੀਰਜ ਉਤਮਾਨੀ, ਉਹਨਾਂ ਨੇ ਵੀ ਸਾਫ਼ ਦੱਸਿਆ ਕਿ ਰੀੜ੍ਹ ਦੀ ਹੱਡੀ ਦੇ ਵਿੱਚ ਚਾਕੂ ਦਾ ਟੁਕੜਾ ਫਸ ਗਿਆ ਸੀ ਔਰ ਫਲੂਇਡ ਲੀਕ ਹੋਣ ਲੱਗ ਗਿਆ ਸੀ। ਰੀੜ੍ਹ ਦੀ ਹੱਡੀ ਦੇ ਵਿੱਚ ਵੀ ਜੋ ਫਲੂਇਡ ਹੁੰਦਾ ਉਹ ਲੀਕੇਜ ਹੋਣ ਲੱਗ ਗਈ ਸੀ, ਜਿਸ ਨੂੰ ਸਰਜਰੀ ਦੇ ਰਾਹੀਂ ਕੱਢਿਆ ਗਿਆ ਔਰ ਪਲਾਸਟਿਕ ਸਰਜਰੀ ਦੇ ਰਾਹੀਂ ਰੀੜ੍ਹ ਦੀ ਹੱਡੀ ਨੂੰ ਰਿਪੇਅਰ ਕੀਤਾ ਗਿਆ ਹੈ ਤਾਂ ਕਿ ਫਲੂਇਡ ਬਾਹਰ ਨਾ ਆ ਜਾਵੇ। ਤੋ ਇਸ ਤੋਂ ਇਲਾਵਾ ਹੋਰ ਤਸਵੀਰਾਂ ਤੁਹਾਨੂੰ ਅਸੀਂ ਨਾਲ ਦੀ ਨਾਲ ਅਪਡੇਟ ਦੇ ਹੀ ਰਹੇ ਹਾਂ, ਲੇਕਿਨ ਸਵਾਲ ਸਵਾਲ ਇੱਕ ਤੋਂ ਬਾਅਦ ਇੱਕ ਕਈ ਖੜੇ ਹੋ ਰਹੇ ਨੇ ਕਿ ਆਖਿਰਕਾਰ ਜੋ ਇਹ ਹਮਲਾ ਹੋਇਆ ਤਾਂ ਇਹਦਾ ਜ਼ਿੰਮੇਵਾਰ ਕੌਣ ਹੋ ਸਕਦਾ ਹੈ। ਔਰ Saif Ali Khan ਨੂੰ ਸਵਾਲ ਨੰਬਰ ਇੱਕ ਹੈ ਕਿ ਆਟੋ ਰਿਕਸ਼ਾ ਦੇ ਵਿੱਚ ਹੀ ਕਿਉਂ ਲਿਜਾਇਆ ਗਿਆ। ਨੰਬਰ ਦੋ, ਸਿਕਿਉਰਿਟੀ ਦੇ ਵਿੱਚ ਐਡਾ ਵੱਡਾ ਲੈਪਸ ਕਿਵੇਂ ਹੋ ਗਿਆ ਕਿ ਕੋਈ ਸਿਕਿਉਰਿਟੀ ਨਹੀਂ ਸੀ, ਕਿ ਕੋਈ ਪ੍ਰਾਈਵੇਟ ਸਿਕਿਉਰਿਟੀ ਨਹੀਂ ਸੀ। ਇਸ ਤੋਂ ਇਲਾਵਾ ਕਿ ਉਹਨਾਂ ਦੇ ਕੋਲ ਕੋਈ ਪਰਸਨਲ ਵੈਪਨ ਸੀ ਜਾਂ ਨਹੀਂ ਸੀ ਜਿਸ ਨੂੰ ਆਪਣੇ ਨਾਲ ਕੈਰੀ ਕਰਦੇ ਹੋਣ, ਕਿਉਂਕਿ ਜੋ ਦੱਸਿਆ ਜਾਂਦਾ ਜੋ ਵੀਆਈਪੀਜ਼ ਨੇ ਜਾਂ ਵੀਵੀਆਈਪੀਜ਼ ਨੇ, ਉਹਨਾਂ ਦੀ ਆਪਣੀ ਸਿਕਿਉਰਿਟੀ ਤੋਂ ਇਲਾਵਾ ਵੀ ਆਪਣਾ ਪਰਸਨਲ ਲੈਵਲ ਤੇ ਵੈਪਨ ਸਾਰਿਆਂ ਕੋਲ ਇੱਕ ਤੋਂ ਵੀ ਜ਼ਿਆਦਾ ਕਈਆਂ ਕੋਲ ਹੁੰਦੇ ਨੇ। ਤਾਂ ਜਦੋਂ Saif Ali Khan ਨੂੰ ਪਤਾ ਚੱਲ ਗਿਆ ਸੀ ਘਰ ਦੇ ਵਿੱਚ ਚੀਕ ਚਿਹਾੜਾ ਸੀ ਕਿ ਕੋਈ ਦਿੱਕਤ ਹੋ ਸਕਦੀ ਹੈ, ਐਮਰਜੈਂਸੀ ਹੋ ਸਕਦੀ ਹੈ, ਉਸ ਵੇਲੇ ਉਹਨਾਂ ਕੋਲ ਇਹ ਵੈਪਨ ਕਿਉਂ ਨਹੀਂ ਸੀ? ਤਾਂ ਇਸ ਤਰੀਕੇ ਦੇ ਨਾਲ ਦੀ ਨਾਲ ਜੋ ਮੇਡ ਨੇ ਉਹਨਾਂ ਦੇ ਉੱਤੇ ਵੀ ਸਵਾਲੀਆ ਨਿਸ਼ਾਨ ਲਗਾਏ ਜਾ ਰਹੇ ਨੇ। ਘਰ ਦੇ ਵਿੱਚ ਰਾਤ ਸਮੇਂ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਹਰ ਵੇਲੇ ਛੇ ਨੌਕਰ ਹੁੰਦੇ ਨੇ, ਤਿੰਨ ਮਹਿਲਾ ਤੇ ਤਿੰਨ ਪੁਰਸ਼, ਤਾਂ ਛੇ ਮੇਡ ਇੱਕ ਤਰੀਕੇ ਦੇ ਨਾਲ ਜੋ ਹੈਲਪਰ ਹੁੰਦੇ ਨੇ ਘਰ ਦੇ ਵਿੱਚ, ਜੋ ਡੋਮੈਸਟਿਕ ਹੈਲਪ ਪ੍ਰੋਵਾਈਡ ਕਰਦੇ ਨੇ, ਉਹ ਛੇ ਹੁੰਦੇ ਨੇ। ਤਾਂ ਉਹਨਾਂ ਦੇ ਉੱਤੇ ਵੀ ਸ਼ੱਕ ਦੀ ਸੂਈ ਹੈ ਕਿ ਉਹਨਾਂ ਦੇ ਵਿੱਚੋਂ ਹੀ ਕੋਈ ਵਿਅਕਤੀ ਹੈ ਜਿਹਨੇ ਐਕਸੈਸ ਦਿੱਤਾ ਦਿੱਤਾ ਉਸ ਵਿਅਕਤੀ ਨੂੰ ਘਰ ਦੇ ਵਿੱਚ ਦਾਖਲ ਹੋਣ ਦਾ, ਕਿਉਂਕਿ ਆਮ ਵਿਅਕਤੀ ਦੇ ਘਰ ਵਿੱਚ ਹੀ ਦਾਖਲ ਹੋਣਾ ਬੜਾ ਮੁਸ਼ਕਿਲ ਹੁੰਦਾ ਹੈ। ਕਈ ਸਿਕਿਉਰਿਟੀ ਲੈ ਹੁੰਦੀਆਂ ਨੇ, ਕਈ ਲੈਵਲ ਦੀ ਸਿਕਿਉਰਿਟੀ ਹੁੰਦੀ ਹੈ, ਗੇਟਡ ਸੁਸਾਇਟੀਜ਼ ਹੁੰਦੀਆਂ ਨੇ, ਸਿਕਿਉਰਿਟੀ ਲੱਗੀ ਹੁੰਦੀ ਹੈ, ਫਿਰ ਆਪਣੇ ਵੀ ਕੈਮਰਾਜ਼ ਵਗੈਰਾ ਲੱਗੇ ਹੁੰਦੇ ਨੇ, ਸਾਰਾ ਕੁਝ ਪਤਾ ਚੱਲਦਾ। ਲੇਕਿਨ ਇੱਥੇ ਇੱਕ ਆਮ ਵਿਅਕਤੀ ਕਿਸ ਤਰੀਕੇ ਦੇ ਨਾਲ ਪਹੁੰਚ ਗਿਆ? ਔਰ ਪੁਲਿਸ ਦਾ ਇਹ ਕਹਿਣਾ ਕਿ ਬਹੁਤ ਛੇਤੀ ਇਸ ਵਿਅਕਤੀ ਨੂੰ ਫੜ ਲਿਆ ਜਾਵੇਗਾ, ਲੇਕਿਨ ਪੁਲਿਸ ਨੇ ਇੰਨੀ ਵੀ ਜਾਣਕਾਰੀ ਦੇ ਦਿੱਤੀ ਹੈ ਕਿ ਅਸੀਂ ਕਿਸ ਤਰੀਕੇ ਦੇ ਨਾਲ ਫੜ ਰਹੇ ਹਾਂ।
ਪੁਲਿਸ ਨੇ ਇਹ ਦੇਖਿਆ ਕਿ ਇਸ ਪੂਰੇ ਏਰੀਆ ਦੇ ਵਿੱਚ ਕਿੰਨੇ ਮੋਬਾਈਲ ਫੋਨ ਐਕਟੀਵੇਟ ਸੀ। ਫਿਰ ਉਹ ਮੋਬਾਈਲ ਫੋਨਸ ਦੀ ਲੋਕੇਸ਼ਨ ਦੇਖੀ ਜਾਂਦੀ ਹੈ ਕਿ ਕਿਹੜੀ ਲੋਕੇਸ਼ਨ ਇਸੇ ਏਰੀਏ ਦੀ ਹੈ, ਕਿ ਜੋ ਪਰਮਾਨੈਂਟ ਮੋਬਾਈਲ ਫੋਨ ਇਸੇ ਏਰੀਏ 'ਚ ਹੁੰਦੇ ਨੇ, ਤਾਂ ਕਿ ਪਤਾ ਚੱਲੇ ਕਿਹੜੇ ਇੱਥੇ ਦੇ ਵਸਨੀਕ ਨੇ ਜਾਂ ਫਿਰ ਇਸ ਏਰੀਆ ਦੇ ਵਿੱਚ ਕੰਮ ਕਰਦੇ ਨੇ। ਇਸ ਤੋਂ ਇਲਾਵਾ ਸਭ ਤੋਂ ਵੱਧ ਪੁਲਿਸ ਨੇ ਕਿਹਾ ਸ਼ੱਕ ਦੀ ਸੂਈ ਉਹਨਾਂ ਮੋਬਾਈਲ ਫੋਨਸ ਦੇ ਉੱਤੇ ਹੈ ਜੋ ਕਿ ਪਿਛਲੇ ਕੁਝ ਦਿਨਾਂ ਤੋਂ ਜਾਂ ਪਿਛਲੇ ਕੁਝ ਹਫ਼ਤਿਆਂ ਦੇ ਵਿੱਚੋਂ ਇਸ ਏਰੀਆ ਦੇ ਵਿੱਚ ਬਹੁਤ ਥੋੜੇ ਸਮੇਂ ਦੇ ਲਈ ਐਕਟਿਵ ਹੋ ਰਹੇ ਸੀ। ਇਹ ਸਾਰਾ ਕੁਝ ਪਤਾ ਚੱਲਦਾ ਟਾਵਰਸ ਦੀ ਲੋਕੇਸ਼ਨ ਤੋਂ। ਤਾਂ ਪੁਲਿਸ, ਜੋ ਮੁੰਬਈ ਪੁਲਿਸ ਹੈ, ਮਹਾਰਾਸ਼ਟਰ ਪੁਲਿਸ ਹੈ, ਇਸ ਤਰੀਕੇ ਦੇ ਨਾਲ ਆਰੋਪੀ ਤੇ ਪਹੁੰਚਣ ਦੀ ਕੋਸ਼ਿਸ਼ ਕਰ ਰਹੀ ਹੈ ਔਰ ਨਾਲ ਇਹ ਵੀ ਦੱਸਿਆ ਕਿ ਕੁਝ ਟਰੈਕਿੰਗਸ ਵਗੈਰਾ ਹੋ ਰਹੀਆਂ ਨੇ ਔਰ ਜੋ ਕੁਝ ਲੋਕ ਨੇ ਆਪਣੀ ਲੋਕੇਸ਼ਨ ਬਹੁਤ ਜ਼ਿਆਦਾ ਜਲਦੀ ਜਲਦੀ ਬਦਲ ਰਹੇ ਨੇ। ਲੇਕਿਨ ਜਿੰਨੇ ਵੀ ਮੁੰਬਈ ਦੇ ਐਗਜ਼ਿਟ ਪੁਆਇੰਟ ਨੇ, ਉਹਨਾਂ ਸਾਰਿਆਂ ਦੇ ਉੱਤੇ ਸਖਤ ਪਹਿਰਾ ਹੈ, ਭਾਵੇਂ ਉਹ ਪੁਲਿਸ ਸਟੇਸ਼ਨ ਜਾਂ ਫਿਰ ਉਹ ਰੇਲਵੇ ਸਟੇਸ਼ਨ ਹੋਵੇ ਜਾਂ ਫਿਰ ਉਹ ਬੱਸ ਅੱਡਾ ਹੋਵੇ ਜਾਂ ਫਿਰ ਏਅਰਪੋਰਟ ਹੋਵੇ, ਜਿਹੜੀ ਵੀ ਐਗਜ਼ਿਟ ਪੁਆਇੰਟ ਨੇ ਮੁੰਬਈ ਦੇ, ਉਹਨਾਂ ਸਾਰਿਆਂ ਦੇ ਉੱਤੇ ਸਿਕਿਉਰਿਟੀ ਕਾਫੀ ਹਾਈ ਲੈਵਲ ਦੀ ਔਰ ਕਈ ਲੇਅਰ ਦੀ ਲਗਾ ਦਿੱਤੀ ਗਈ ਹੈ ਤਾਂ ਕਿ ਇਸ ਵਿਅਕਤੀ ਨੂੰ ਫੜਿਆ ਜਾ ਸਕੇ। ਤਾਂ ਤਸਵੀਰਾਂ ਉਸ ਵਿਅਕਤੀ ਦੀਆਂ ਪਹਿਲੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੋ ਕਿ ਪੌੜੀਆਂ 'ਚ ਉਤਰਦਾ, ਹਮਲਾ ਕਰਨ ਤੋਂ ਬਾਅਦ ਵਾਪਸ ਭੱਜਦਾ ਹੋਇਆ। ਦੇਖੋ ਜਰਾ ਚਿਹਰੇ ਦੇ ਹਾਵ ਭਾਵ ਦੇਖੋ ਕਿਵੇਂ ਕੈਮਰੇ ਨੂੰ ਦੇਖ ਕੇ ਇੱਕ ਵਾਰ ਡਰ ਵੀ ਜਾਂਦਾ ਹੈ ਕਿ ਉਹਦੀ ਤਸਵੀਰ ਸਾਹਮਣੇ ਵਿੱਚ ਆ ਗਈ ਹੈ। ਉਸ ਤੋਂ ਬਾਅਦ ਸਿਰ ਝੁਕਾ ਕੇ ਵਾਪਸ ਪੌੜੀਆਂ ਉਤਰਨ ਲੱਗ ਜਾਂਦਾ ਹੈ। ਤਾਂ ਬਾਰ੍ਹਵੇਂ ਫਲੋਰ ਤੇ ਹਮਲਾ ਕੀਤਾ ਸੀ। ਇਹ ਤਸਵੀਰਾਂ ਛੇਵੇਂ ਤੋਂ ਅੱਠਵੇਂ ਫਲੋਰ ਦੀਆਂ ਦੱਸੀਆਂ ਜਾ ਰਹੀਆਂ ਨੇ। ਆਰੋਪੀ ਫਿਲਹਾਲ ਫਰਾਰ ਹੈ, ਜਿਸ ਦੀ ਭਾਲ ਕੀਤੀ ਜਾ ਰਹੀ ਹੈ।
Mister Saif Ali Khan was admitted in the morning at two, two, two A M at Lilavati Hospital with alleged history of assault by some unknown person. At two A M, he sustained major injury to the spinal, thoracic spinal cord due to lodged knife in the spine. Surgery was performed to remove the knife and also repair the leaking spinal fluid. Two other deep wounds on his left hand and one on the neck was repaired by plastic surgery team. The entire surgery was monitored by Doctor Srinivas Kudwa as a cardiologist because of his other condition. He is completely stable now. He is recovering well and out of danger. Thank you.